ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਹਿਬਾਨ ਹਲਕਾ ਚਾਰਜੇਸ ਬੈਲਾ ਵਿੰਗ ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ ਉਹਨਾਂ ਦੇ ਸਰਗਰਮ ਕਾਰਕੁਨ ਅੱਜ ਪੱਪਾ ਪੱਪਾ ਪੀਮਰਾਓ ਬੇਦਖ ਹੋਣਾਂ ਦੀ ਬਾਰੇ ਜੋ ਇੱਕ ਹੱਤਕ ਪਰਿਚਿੰਨੀ ਅਮਿਤ ਸ਼ਾਹ ਹੋਰਾਂ ਨੇ ਰਾਜ ਸਮਝ ਕੀਤੀ ਹੈ ਉਸ ਦੇ ਖਿਲਾਫ ਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ ਵੈਸੇ ਤਾਂ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਤ ਵਿਰੋਧੀ ਮਾਨਸਿਕਤਾ ਹੈਗੀ ਹੈ ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ ਉਹ ਜਦੋਂ ਦੀ ਅੱਜ ਤੋਂ 100 ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ ਜਿਹਦਾ ਉਹਨਾਂ ਦੀ ਮਨੁੱਖ ਸਭ੍ਰਿਤੀ ਜੋਦਰ ਹੈਗਾ ਹੈ ਜੋ ਉਹਨਾਂ ਦੇ ਇਰਾਦੇ ਨੇ ਉਹ ਜਗ ਜਾਹਰ ਨੇ ਤੇ ਸਮੇਂ-ਸਮੇਂ ਸਰ ਇਸ ਦਾ ਪਗਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ ਇਹ ਭਾਜਪਾਈ ਲੀਡਰ ਇਹਨਾਂ ਦੇ ਐਮਪੀ ਇਹਨਾਂ ਦੇ ਮਨਿਸਟਰ ਇਹਨਾਂ ਦੇ ਚੀਫ ਮਨਿਸਟਰ ਇਹਨਾਂ ਦੇ ਆਰਐਸਐਸ ਚੀਫ ਮੋਹਨ ਪਾਗਵਤ ਤੋਂ ਲੈ ਕੇ ਜਿਹੜੇ ਸਗੇ ਉਸ ਤੋਂ ਪਹਿਲਾਂ ਰੱਜੂ ਰੱਜੂ ਭయ్యా ਤੋਂ ਲੈ ਕੇ ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਰ ਵਲਕਰ ਸਗੇ ਉਹਨਾਂ ਤੋਂ ਲੈ ਕੇ ਸਾਰੇ ਜਿਹਨੇ ਚੀਫ ਹੋਏ ਨੇ ਉਹ ਸਮੇਂ-ਸਮੇਂ ਸਰ ਉਹਨਾਂ ਦੀ ਜਮਹੂਰੀਅਤ ਵਿਰੋਧੀ ਸੰਵਿਧਾਨ ਵਿਰੋਧੀ दलित विरोधी औरत विरोधी जो मानसिकता है की है वो जग जाहिर होंदी रही है पर पिछले 10 साल तो जिस तरह अमित शाह ਤੇ મોદી ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਧਾਨ ਦੀ ਸੰਵਧਾਨਿਕ ਸੰਸਥਾਵਾਂ ਦੀ ਅਭੇਲਨਾ ਕਰ ਰਹੀ ਹੈ ਉਹਨਾਂ ਨੂੰ ਪੈਰਾਹਟ ਕੋ ਚਲ ਰਹੀ ਹੈ ਭਾਵੇਂ ਉਹ ED ਹੋਵੇ ਭਾਵੇਂ CBI ਹੋਵੇ ਭਾਵੇਂ ਉਹ CAG ਹੋਵੇ ਭਾਵੇਂ ਇਲੈਕਸ਼ਨ ਕਮਿਸ਼ਨ ਹੋਵੇ ਚਾਹ ਜੁਡੀਸ਼ਰੀ ਹੋਵੇ ਚਾਹੇ ਉਹ ਮੀਡੀਆ ਵਰਗੇ ਉਸ ਸੰਸਥਾਨ ਹੋਣ ਜਿਵੇਂ ਉਹਨਾਂ ਦੀ ਕਦਰ ਘਟਾਈ ਕੀਤੀ ਹੈ ਉਹਨਾਂ ਨੂੰ ਆਪਣੀ ਜੇਬੀ ਜੱਥੇਬੰਦੀ ਬਣਾ ਲਿਆ ਗਿਆ ਉਹਨਾਂ ਚਾਹੇ ਆਰਐਸਐਸ ਦੇ ਬੰਦੇ ਫਿੱਟ ਕਰਕੇ ਸਾਰੇ ਸੰਵਿਧਾਨ ਦੀ ਭਾਵਨਾ ਨੂੰ ਕੁਚਲਿਆ ਗਿਆ ਹੈਗਾ ਉਸ ਦਾ ਇੱਕ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ ਤਾਂ ਜੋਰ ਢਿੱਡ ਵੀ ਸੀਗੀ ਉਹ ਅੰਮ੍ਰਿਤਸਰ ਦੇ ਮੂੰਹ ਵਿੱਚ ਆ ਗਈ ਤੁਸੀਂ ਬਾਬਾ ਪੀਮਰਾਮ ਅੰਬੇਦਕਰ ਸਾਹਿਬ ਦੇ ਬਾਰੇ ਅਜੇ ਹੱਤ ਤੱਕ ਪਰੇ ਟੰਗ ਨਾਲ ਅਜੇ ਇੱਕ ਮਜ਼ਾਈਆ ਟੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਖਿਆਨ ਦਿੱਤਾ ਹੈਗਾ ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ ਗੁੱਸਾ ਹੈਗਾ ਹੈ ਇਹ ਕਿਨਾਂ ਦੇ ਖਿਲਾਫ ਇੱਕ ਅੱਗ ਭੜਕੀ ਹੋਈ ਹੈਗੀ ਹੈ ਜਿਸ ਤੇ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਇਕੱਤਰ ਹੋਏ ਆਂ ਔਰ ਅਸੀਂ ਸ਼ਹਿਰ ਚੋਂ ਮਾਰਚ ਕਰਦੇ ਹੋਏ ਜਿਹੜਾ ਪ੍ਰਸ਼ਾਸਨ ਨੂੰ ਇਹ ਇਸ ਅਮਿਤ ਸ਼ਾਦੀ ਉਹਨਾਂ ਦੇ ਮਤਲੀ ਬਾਰੇ ਕਿ ਉਹਨਾਂ ਨੂੰ ਬਰਖਾਸ ਕੀਤਾ ਜਾਵੇ ਤੇ ਉਹ ਮਾਫੀ ਮੰਗਣ ਜਨਤਕ ਤੌਰ ਤੇ ਮਾਫੀ ਮੰਗਣ ਜੋ ਨਾ ਬਾਬਾ ਪੀਮਰਾਵ ਦੀ ਅੰਮੇਦਕਰ ਸਾਹਿਬ ਦੀ ਸ਼ਾਨ ਦੇ ਖਿਲਾਫ ਜਿਸ ਭਾਸ਼ਾ ਇਸ ਲੈਦਰਾ ਕਿ ਉਹਨਾਂ ਨੇ ਇਸਤੇਮਾਲ ਕੀਤਾ ਹੈਗਾ ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਕਿ ਉਹਨਾਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਜਿਨ੍ਹਾਂ ਨੇ ਆਪਣਾ ਬੜਾ ਹੀ ਵੱਡਾ ਯੋਗਦਾਨ ਪਾ ਕੇ ਦੁਨੀਆ ਦਾ ਬਿਹਤਰੀਨ ਸੰਵਿਧਾਨ ਰਚਾਇਆਗਾ ਉਸ ਦੇ ਨਿਰਮਾਤਾ ਦੇ ਖਿਲਾਫ ਆਪਣੀ ਜੋ ਬਿਮਾਰ ਜ਼ਹਿਨियत ਹੈਗੀ ਹੈ ਦਲਤਪਰੋਦੀ ਜ਼ਹਿਨियत ਹੈ ਆਰਥਪਰੋਦੀ ਜ਼ਹਿਨियत ਹੈ ਜੋ ਦਾ ਸ਼ਰੇਆਮ ਸੰਵਿਧਾਨਕ ਮੰਚ ਤੇ ਜਿਹੜਾ ਮੰਦਰ ਆ ਲੋਕ ਸਭਾ ਦਾ ਆਪਣਾ ਜਮਹੂਰੀਅਤ ਦਾ ਜਿਹਨੂੰ ਆਪਾਂ ਮੰਦਰ ਕਹਿੰਦੇ ਆ ਰਾਜ ਸਭਾ ਲੋਕ ਸਭਾ ਉੱਥੇ ਜਾ ਕੇ ਜੋ ਪ੍ਰਗਟਾਵਾ ਕੀਤਾ ਹੈਗਾ ਇਹ ਸ਼ਰਮ ਦੀ ਗੱਲ ਹੈ ਔਰ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਮੋਦੀ ਸਰਕਾਰ ਨੂੰ ਉਸ ਨੂੰ ਬਰਖਾਸਤ ਵੀ ਕਰਨਾ ਚਾਹੀਦਾ